ਕਹਿੰਦੇ ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਤੇ ਇਸ ਵਕਤ ਇੱਥੋਂ ਦੇ ਗ੍ਰੰਥੀ ਸੀ ਗਿਆਨੀ ਸੰਤ ਸਿੰਘ। ਹਾਲਾਂਕਿ ਟਕਸਾਲ ਦੇ ਇਤਿਹਾਸ ਦੇ ਵਿੱਚ ਇਸੇ ਗਿਆਨੀ ਸੰਤ ਸਿੰਘ ਨੂੰ ਦਮਦਮੀ ਟਕਸਾਲ ਦੇ ਸੱਤਵੀਂ ਮੁਖੀ ਕਰਕੇ ਵੀ ਲਿਖਿਆ ਹੈ। ਇਹ ਉਹ ਸੰਤ ਸਿੰਘ ਨੇ ਜਿਨ੍ਹਾਂ ਦੀ ਸਲਾਹ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਤੇ ਸੋਨਾ ਚੜ੍ਹਾਇਆ ਸੀ। ਸਾਧ ਸੰਗਤ, ਇਹ ਸੰਤ ਸਿੰਘ ਗ੍ਰੰਥੀ ਸਿੰਘ ਜਦੋਂ ਮਹਾਰਾਜਾ ਰਣਜੀਤ ਸਿੰਘ ਗਏ ਨਾ ਦਰਬਾਰ ਦੇ ਵਿੱਚ, ਤੇ ਇਹਨੇ ਇੱਛਾ ਜ਼ਾਹਰ ਕੀਤੀ ਵੀ ਅਸੀਂ ਸੰਤ ਸਿੰਘ ਜੀ ਨੂੰ ਮਿਲਣਾ ਹੈ। ਇੱਧਰੋਂ ਇੱਕ ਨੌਕਰ ਨੇ ਜਾ ਕੇ ਗਿਆਨੀ ਸੰਤ ਸਿੰਘ ਨੂੰ ਸੁਨੇਹਾ ਦਿੱਤਾ ਵੀ ਸੰਤ ਸਿੰਘ ਜੀ, ਮਹਾਰਾਜਾ ਆਇਆ ਤੁਹਾਨੂੰ ਮਿਲਣ ਵਾਸਤੇ। ਉੱਧਰੋਂ ਜਿਹੜਾ ਗੁਰੂ ਘਰ ਦਾ ਸੇਵਾਦਾਰ ਸੀ ਉਹ ਵੀ ਆ ਗਿਆ ਤੇ ਆ ਕੇ ਕਹਿਣ ਲੱਗਾ ਵੀ ਗਿਆਨੀ ਸੰਤ ਸਿੰਘ ਜੀ, ਕਥਾ ਦਾ ਟਾਈਮ ਹੋ ਗਿਆ ਹੈ। ਤੇ ਇੱਕ ਕੋਲ ਬੈਠਾ ਚਾਕਰ ਕਹਿਣ ਲੱਗਾ ਵੀ ਸਿੰਘ ਜੀ, ਹੁਣ ਕਿੱਧਰ ਜਾਓਗੇ? ਇੱਕ ਪਾਸੇ ਮਹਾਰਾਜੇ ਰਣਜੀਤ ਸਿੰਘ ਦਾ ਵੀ ਬੁਲਾਵਾ ਆਇਆ ਹੈ, ਇੱਕ ਪਾਸੇ ਕਥਾ ਦਾ ਵੀ ਟਾਈਮ, ਕੀ ਕਰੋਗੇ? ਹੁਣ ਤੁਸੀਂ ਵੇਖੋ ਅੱਜ ਦੇ ਗ੍ਰੰਥੀ ਕੀ ਕਰਨਗੇ। ਮਾਫ ਕਰਿਓ, ਅੱਜ ਤਾਂ ਅਸੀਂ ਕੀਰਤਨ ਛੱਡ ਕੇ ਵੀ ਪਹਿਲਾਂ ਰਾਜਨੀਤਿਕ ਬੰਦਿਆਂ ਕੋਲ ਭੱਜਾਂਗੇ, ਭਰਾਵਾ ਉਹ ਨਾ ਭੱਜ ਜੇ ਕਿਤੇ, ਭਾਵੇਂ ਕੱਲੀ ਖਿਚਾਉਣੀ ਫੋਟੋ ਹੀ ਹੋਵੇ ਭਾਵੇਂ ਉਹਦੇ ਨਾਲ। ਪਰ ਵੇਖੋ ਉਦੋਂ ਸਾਧ ਸੰਗਤ, ਗਿਆਨੀ ਸੰਤ ਸਿੰਘ ਨੂੰ ਜਦੋਂ ਇਹ ਪਤਾ ਲੱਗਾ ਤੇ ਉਹਨਾਂ ਨੇ ਬੋਲ ਕੇ ਗੱਲ ਆਖੀ, ਕਹਿਣ ਲੱਗੇ ਵੀ ਮੈਂ ਗੁਰੂ ਰਾਮਦਾਸ ਜੀ ਦੇ ਦਰ ਦਾ ਕੂਕਰ ਹਾਂ ਤੇ ਮੇਰੇ ਗੁਰੂ ਰਾਮਦਾਸ ਜੀ ਦੇ ਸਾਹਮਣੇ ਦੁਨਿਆਵੀ ਬਾਦਸ਼ਾਹ ਦੀ ਕੋਈ ਹੈਸੀਅਤ ਨਹੀਂ, ਕੋਈ ਹੈਸੀਅਤ ਨਹੀਂ, ਇਸ ਕਰਕੇ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਹੀ ਜਾਵਾਂਗਾ।